ਬਾਰੇ ਕੁਛ ਵੇਟ ਕਰ ਸਰ, ਓਕੇ।
ਜਿਹੜਾ ਆਪਣੇ ਪਿੰਡ ਦੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਤੁਹਾਡੇ ਪਰਿਵਾਰ ਨੇ ਉਹਨਾਂ ਦੀ, ਮੁਸਲਮਾਨਾਂ ਦੀ ਕਾਫੀ ਰੱਖਿਆ ਕੀਤੀ, ਮਤਲਬ ਰਹਿਮ ਕੀਤਾ, ਉਹਨਾਂ ਦਾ ਬਚਾਅ ਕੀਤਾ। ਆਪਣੇ ਪਿੰਡ ਦੇ ਕਿਸੇ ਹੋਰ ਘਰ ਨੇ ਵੀ ਐਦਾਂ ਦਾ ਕੋਈ ਉਹਨਾਂ ਦਾ ਬਚਾਅ ਕੀਤਾ?
ਹਾਂ, ਉਹ ਨੱਥੂ ਹੋਰਾਂ ਦਾ ਦੂਏ ਉਹ ਕਿਹੜੇ ਉਹ ਜਿਉਣਾ ਸੀ, ਵਜ਼ੀਰ ਸੀ, ਉਹ ਦੂਏ ਚਾਰ ਭਾਈ ਤੇ ਇਹ ਦੋ
ਇਹ ਕਿਹੜਾ ਲਾਣਾ ਸੀਗਾ ਇਹ?
ਇਹ ਉਹਨਾਂ ਦੀ ਦੋ ਲਾਣਾ, ਦੋ ਘਰ ਤੇ ਉੱਥੇ ਉਹਨਾਂ ਤੇ
ਨੱਥੂ ਇੱਕ ਤਾਂ, ਇੱਕ ਗੰਡੂ ਕੇ ਸੀਗੇ, ਇੱਕ ਤਾਂ ਉਹਨਾਂ ਚੋਂ ਸੀ।
ਹੈਂ?
ਗੰਡੂ ਕਾ ਲਾਣਾ ਸੀ ਇਹ?
ਗੰਡੂ ਨੇ।
ਹਾਂ।
ਗੰਡੂ ਕਾ ਲਾਣਾ ਤਾਂ ਗੰਡੂ।
ਇੱਕ ਨੱਥੂ ਮੇਰੇ ਖਿਆਲ ਸੁੱਖੂ ਕਾ ਹੈ।
ਨਹੀਂ, ਉਹਨਾਂ ਦਾ ਸੀ, ਮੁਸਲਮਾਨਾਂ ਦੇ ਸੀ ਉਹ।
ਅੱਛਾ, ਮੁਸਲਮਾਨਾਂ ਦੀ ਸੀ।
ਜੀ, ਉਹਨਾਂ ਚਾਰ ਭਾਈ ਤੇ ਉਹ।
ਹਾਂ।
ਇਹ ਤਿੰਨ ਭਾਈ ਤੇ ਤੈਨੂੰ ਦੱਸਦੇ ਆ ਵੀ।
ਅੱਛਾ, ਅੱਛਾ, ਹਾਂ, ਇਹ ਇਹਨਾਂ ਜਿਹੜਾ ਉਹ, ਅੱਛਾ, ਨੱਥੂ ਕੇ, ਉਹ ਉਧਰ ਜਿਹੜੇ ਹੈਗੇ ਆ ਜਿਉਣੇ ਕੇ, ਉਹਨਾਂ ਨੂੰ ਕਿਹਨੇ ਬਚਾਇਆ?
ਹਾਂ। ਹਾਂ, ਉਹਨਾਂ ਨੂੰ ਉਧਰ ਮੇਰੇ ਖਿਆਲ ਚ ਸੁੰਦਰਵਤੀ ਹੀ ਬਚਾਇਆ।
ਅੱਛਾ, ਅੱਛਾ।
ਉਧਰ ਉਹਨਾਂ ਨੇ ਰੱਖਿਆ ਕਿਸੇ ਨੇ, ਪਤਾ ਨਹੀਂ ਸੋਹਣੇ ਕਿ ਹੋਰਾਂ ਨੇ, ਕਿਹੜੇ ਹੋਰਾਂ ਨੇ।
ਠੀਕ, ਠੀਕ, ਠੀਕ ਹੈ।
ਫਿਰ ਇਹ ਦੋ ਦੋ ਤਾਂ ਸੁਨਾਮ ਰਹੇ ਨੇ। ਉਹ ਉੱਥੇ ਕੰਮ ਕਰਦੇ ਰਹੇ ਨੇ। ਹੁਣ ਤਾਈਂ ਮੇਰੇ ਖਿਆਲ ਚ ਉਹਨਾਂ ਦਾ ਤਾਂ ਹੁਣ ਵੀ ਉੱਥੇ ਹੀ ਨਾ ਹੋਣ।
ਅੱਛਾ, ਇੱਕ ਤੁਹਾਡਾ ਜਿਹੜਾ ਮਤਲਬ ਖਾਣ ਪੀਣ ਦਾ ਕੀ ਸਿਸਟਮ ਰਿਹਾ ਜ਼ਿੰਦਗੀ 'ਚ? ਜਿਵੇਂ ਮਤਲਬ ਤੁਹਾਡਾ ਸਰੀਰ, ਤੁਸੀਂ ਕੋਈ ਪੇਟ ਨਹੀਂ ਵਧਣ ਦਿੱਤਾ, ਪੈਦਲ ਤੁਰਨ ਦੇ ਵਿੱਚ ਮੇਰਾ ਖਿਆਲ ਆ ਤੁਹਾਡਾ ਕੋਈ ਮੁਕਾਬਲਾ ਨਹੀਂ ਸੀ।
ਹਾਂ।
ਗੜੱਦੀ ਤੋਂ ਤਾਂ ਕਦੇ ਅਸੀਂ ਤੁਹਾਨੂੰ ਕਿਸੇ ਸਵਾਰੀ ਤੇ ਤਾਂ ਚੜ੍ਹੇ ਦੇਖੇ ਨਹੀਂ ਤੇ ਪੈਦਲ ਹੀ ਜਾਂਦੇ ਸੀ, ਪੈਦਲ ਹੀ ਇੱਧਰ ਵੀ।
ਉੱਥੇ ਮੰਡੀ 'ਚ ਹੁਣ ਦਾਣੇ ਵੇਚਦੇ ਰਿਹਾ, ਉੱਥੋਂ ਨਹਾ ਕੇ ਘਰੇ ਜਾਣਾ, ਰੋਟੀ ਘਰੇ
ਤੇ ਖਾਣ ਪੀਣ ਦਾ ਤੁਸੀਂ ਕੀ, ਮਤਲਬ ਖੁਰਾਕ 'ਚ ਕੀ ਲੈਂਦੇ ਸੀਗੇ?
ਖੁਰਾਕ ਤਾਂ ਫਿਰ ਅਸਲ ਤਾਂ ਪੰਜੀਰੀ ਪੰਜੂਰੀ ਰਲਾ ਕੇ ਹੀ ਰੱਖਦੇ ਤੇ ਵੱਧ।
ਅੱਛਾ।
ਤੇ ਹੋਰ ਤਾਂ
ਦੁੱਧ ਵਗੈਰਾ, ਦੁੱਧ, ਦੇਸੀ ਘੀ?
ਹਾਂ।
ਇਹ ਖਾਂਦੇ ਸੀਗੇ?
ਹਾਂ।
ਠੀਕ, ਠੀਕ ਹੈ।
ਬਾਕੀ ਬਜ਼ੁਰਗ ਵੀ ਸਾਡੇ ਮਤਲਬ ਉਹਨਾਂ ਨੂੰ ਵੀ ਜੀ ਮੇਥੇ ਵੀ ਰਲਾ ਕੇ ਸਿਆਲ ਚ ਆਮ ਇੱਕ ਪੀਪੇ ਪੀਪੇ ਭਰ ਦਿੰਦੇ ਕੇਰਾਂ। ਇੱਕ ਦਿਨ ਮੈਂ ਤਿੰਨ ਤਿੰਨ ਪੀਪੇ ਪਸੇਰੀ ਪਸੇਰੀ ਵੀ ਪੰਜੀਰੀ ਦੀ ਰਲਾ ਕੇ ਰੱਖੀ।
ਅੱਛਾ।
ਹੁਣ ਮੈਂ ਪਟਿਆਲੇ ਜਾਂਦਾ ਹੁੰਦਾ ਸੀ ਕਦੋਂ, ਮੈਂ ਉਦੋਂ ਤੜਕੇ ਮੈਂ ਚਾਹ ਦੇ ਨਾਲ ਪੰਜੀਰੀ ਖਾ ਕੇ ਜਾਂਦਾ ਸੀ।
ਹਾਂਜੀ। ਅੱਛਾ ਜੀ।
ਹੁਣ ਰੋਟੀ ਰਾਟੀ ਤਾਂ ਮੈਨੂੰ ਉਹੀ ਨਹੀਂ ਰਹਿੰਦਾ ਸੀ।
ਹਾਂ।
ਮੈਂ ਪੈਸਾ ਨਹੀਂ ਖਰਚ ਕਰਿਆ ਸੀ। ਕਿਤੇ ਚਾਹ ਦਾ ਕੱਪ ਤਾਂ ਪੀ ਲਿਆ ਹੋਵੇ, ਨਾ ਰਕਸ਼ਾ ਲਿਆ ਸੀ, ਨਾ ਕਦੇ ਉਹ ਸੀ।
ਪੈਦਲ ਆਓ ਤਾਂ ਮੈਂ ਤੁਹਾਨੂੰ ਦੇਖਦਾ ਰਿਹਾ ਕਰ, ਇਹ ਤਾਂ ਸਾਡੇ ਅੱਖੀਂ ਦੇਖਣ ਦੀ ਗੱਲ ਹੈ ਵੀ ਤੁਰਨ ਦੀ ਤਾਂ ਛੇਤੀ ਕਰਿਆ ਹਰੇਕ ਬੰਦਾ ਤੁਹਾਡੇ ਨਾਲ ਨਹੀਂ ਤੁਰਦਾ ਸੀਗਾ।
ਸੁਨਾਮੋਂ ਦੋ ਵਾਰੀ ਆਇਆ ਰਾਤ ਨੂੰ।
ਠੀਕ ਠੀਕ ਹੈ।
ਕਦੋਂ ਨਿਕਲ ਜਾਣੀ ਸੁਨਾਮੋਂ ਤੁਰ ਕੇ ਆਇਆ।
ਠੀਕ ਹੈ ਫਿਰ, ਬਾਕੀ ਫਿਰ ਕਦੇ ਸਹੀ ਹੈ ਨਾ। ਹਾਂ, ਚਲੋ ਸ਼ੁਕਰੀਆ ਤਾਇਆ ਜੀ ਬਹੁਤ ਬਹੁਤ ਤੁਹਾਡਾ। ਤੇ ਬਾਕੀ ਫੇਰ ਕਦੇ ਮਤਲਬ ਤੁਹਾਡਾ ਵਕਤ ਲਵਾਂਗੇ ਜੀ। ਆਉਂਦੇ ਸੁਣੇ ਤੇ ਬਹੁਤ ਅੱਛਾ ਲੱਗਿਆ, ਬੜੀ ਦਿਲੀ ਇੱਛਾ ਸੀਗੀ ਤੁਹਾਡੇ ਨਾਲ ਗੱਲਬਾਤ ਕਰਨ ਦੀ। ਤੇ ਮਨ 'ਚ ਤੁਹਾਡਾ ਪ੍ਰਤੀ ਜਿਹੜਾ ਹੈਗਾ ਸਤਿਕਾਰ ਸਾਡਾ ਪਹਿਲਾਂ ਵੀ ਬਣਿਆ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣਿਆ ਰਹੂਗਾ। ਤੇ ਕਦੇ ਵੀ ਤੁਸੀਂ
ਸਾਨੂੰ ਵੀ ਤੁਹਾਡੇ ਤੇ ਮਾਣ ਹੈ।
ਨਹੀਂ, ਨਹੀਂ, ਕਦੇ ਵੀ ਤੁਸੀਂ
ਕਦੋਂ ਸਾਡਾ ਕੋਈ ਮਾੜਾ ਮੋਟਾ ਦਾਖਲਿਆਂ ਦੂਖਲਿਆਂ ਦੀ ਕੋਈ ਗੱਲ ਚੱਲਦੀ ਸੀ, ਤੁਹਾਨੂੰ ਫੋਨ ਕਰਦੇ ਰਹੇ।
ਹਾਂਜੀ, ਹਾਂਜੀ।
ਸਹਾਇਤਾ ਬਾਰੇ।
ਹਾਂਜੀ।
ਉਹ ਪਿੰਡ ਵਾਲਿਆਂ ਨੇ ਮੈਨੂੰ ਕਹਿਣਾ ਮੈਂ ਯਾਰ ਸਾਡਾ ਵਾਹ ਆਪਾਂ ਬੰਦਾ ਹੈ ਆਪਣਾ ਉੱਥੇ ਆਪਾਂ ਨੂੰ।
ਹਾਂ, ਉਹ ਇੱਕ ਵਾਰੀ ਇੱਥੇ ਕੋਈ ਮੁੰਡਾ ਸੀਗਾ, ਇਹਨਾਂ ਨੇ ਦਾਖਲ ਕਰਾਇਆ ਗੁਰੂ ਨਾਨਕ ਕਾਲਜ ਚ, ਉਦੋਂ ਬਾਅਦ ਉਹਨੂੰ ਮਹਿੰਦਰਾ ਕਾਲਜ ਦਾਖਲਾ ਮਿਲ ਗਿਆ। ਇੱਧਰਲੇ ਵਿਹੜੇ ਦੇ ਹੀ ਸੀ ਆਪਣੇ ਦਾ ਕਿਸੇ ਦਾ, ਮੇਰੇ ਹੁਣ ਨਾਂ ਨਹੀਂ ਯਾਦ। ਉਹ ਕਹਿੰਦੇ ਜੀ ਉੱਥੋਂ ਫੀਸ ਵਾਪਸ ਕਰਾਉਣੀ ਆ। ਉਦੋਂ ਕੁਦਰਤੀ ਕੁਲਦੀਪ ਸਿੰਘ ਬੱਲ ਸੀਗਾ ਪ੍ਰਿੰਸੀਪਲ, ਉਹ ਮੇਰੇ ਨਾਲ ਰਿਹਾ ਸੀ ਇੱਥੇ ਆਪਣਾ ਭੀਖੀ ਕਾਲਜ ਚ, ਅਸੀਂ ਇਕੱਠੇ ਪੜ੍ਹਾਇਆ। ਉਹ ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਯਾਰ ਐਂ ਕਰਕੇ ਇੱਥੇ ਦਾਖਲਾ ਮਿਲ ਗਿਆ ਤੇ ਸਾਡੇ ਪਿੰਡ ਦਾ ਮੁੰਡਾ ਹੈ, ਤੁਸੀਂ ਉਹਨਾਂ ਦੀ
ਇਹਨਾਂ ਦਾ ਸੀ ਉਹ, ਇਹੀ ਸੀ ਮੇਰੇ ਖਿਆਲ ਚ।
ਹਾਂ, ਇਹ ਇਹਨਾਂ ਘਰਾਂ ਚੋਂ ਹੀ ਸੀਗਾ।
ਤੇ ਕਮਾਲੂ ਵਾਲੇ।
ਹਾਂ, ਉਹ ਕਹਿੰਦਾ ਕੋਈ ਗੱਲ ਨਹੀਂ ਯਾਰ, ਮੇਰੇ ਕੋਲ ਭੇਜ ਦਿਓ ਤੁਸੀਂ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ,
ਕਮਾਲੂ ਵਾਲੇ, ਉਹਨਾਂ ਦੀ ਕੁੜੀ ਵੀ ਉੱਥੇ।
ਆਹੋ, ਉਹਨੂੰ ਮਤਲਬ ਮੇਰੇ ਖਿਆਲ ਤੁਸੀਂ ਉਹਨੂੰ ਕਿਹਾ ਸੀ ਵੀ ਐਂ ਕਰਕੇ ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਉਹ ਚਲੋ ਉਹਨੇ ਵਿਚਾਰੇ ਨੇ ਆਪਣਾ ਮਾਣ ਆਦਰ ਰੱਖਿਆ, ਉਹਨਾਂ ਦੀ ਫੀਸ ਉੱਥੋਂ ਵਾਪਸ ਕਰਤੀ। ਨਹੀਂ, ਇਹ ਕਾਲਜ ਵਾਲੇ ਹੁੰਦੇ ਨੇ, ਕਹਿੰਦੇ ਨੇ ਇੱਕ ਵਾਰੀ ਫੀਸ ਭਰੀ ਹੈ ਤਾਂ ਵਾਪਸ ਹੁੰਦੀ ਨਹੀਂ ਹੁਣ ਭਲਾ। ਉਹ ਹੁਣ ਰਿਟਾਇਰ ਹੋ ਗਿਆ, ਕਾਫੀ ਚਿਰ ਮਤਲਬ ਵਿਚਾਰਾ ਉਹ ਵਧੀਆ ਸਤਿਕਾਰ ਕਰਦਾ ਰਿਹਾ ਆਪਣਾ। ਇੱਧਰ ਦਾ ਹੀ ਸੀ, ਪਟਿਆਲੇ ਜ਼ਿਲ੍ਹੇ ਦਾ ਸੀ। ਠੀਕ ਹੈ ਤਾਇਆ ਜੀ, ਫਿਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਮਤਲਬ ਤੁਹਾਨੂੰ ਮਿਲ ਕੇ ਆਨੰਦ ਆ ਗਿਆ। ਆਹ ਮੁੰਡਿਆ ਫੜਾਇਆ ਜੀ ਉੱਧਰ ਮੈਡਲ ਜ਼ਰੂਰ ਫੜਾ ਕੇ। ਇਹਨਾਂ ਨੂੰ ਇੱਕ ਕਲੋਜ਼ ਤੋਂ ਵੀ ਲੈ ਲੈਣੀ ਫੋਟੋ।
ਇਹ ਵੇਖੋ, ਨਿਕਲ ਗਏ ਸੀ।
ਹਾਂ, ਕੋਈ ਨਹੀਂ, ਇਹ ਪਾ ਦਿੰਦੇ ਆ।
ਇਹ ਨੂੰ ਵੀ ਨਿਕਲ ਗਏ। ਇਹ ਤਾਂ ਉੱਥੇ ਹੀ ਪਿਆ ਹੋਊ ਵਿੱਚ ਹੀ ਬਸ, ਇਹ ਤਾਂ ਚਾਰ।